Waheguru ji, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੇ ਬਲੌਗ ਦੇ ਵਿੱਚ ਆਪਾਂ ਚੱਲੇ ਹਾਂ ਗੁਰੂ ਦੀ ਨਗਰੀ ਅੰਮ੍ਰਿਤਸਰ ਸਾਹਿਬ, ਗੁਰੂ ਰਾਮਦਾਸ ਜੀ ਦੇ ਘਰ। ਤੇ ਆਪਣੀ ਟ੍ਰੇਨ, ਆਪਾਂ ਟ੍ਰੇਨ 'ਚ ਬਹਿ ਚੁੱਕੇ ਹਾਂ। ਰਾਤ ਨੂੰ 1:21 ਤੇ ਜਾਖਲ ਤੋਂ ਟ੍ਰੇਨ ਸੀ। ਆਪਾਂ ਕੁਛ ਟਾਈਮ ਲੇਟ ਹੋ ਗਏ ਸੀ, ਪਰ ਟ੍ਰੇਨ ਤਕਰੀਬਨ 8-9 ਮਿੰਟ ਲੇਟ ਸੀ, ਇਸ ਕਰਕੇ ਆਪਾਂ ਨੂੰ ਟ੍ਰੇਨ ਮਿਲ ਗਈ ਸੀ। ਤੇ ਆਪਾਂ ਲੁਧਿਆਣੇ ਪਹੁੰਚ ਗਏ ਹਾਂ। ਤੇ ਬੰਦੇ ਮਾਤਰਮ, ਬੰਦੇ ਭਾਰਤ।
ਹਾਂ, ਆਟੋਮੈਟਿਕ ਹੈ ਨਾ। ਮੈਟਰੋ ਵਾਂਗੂ ਹੋਣੇ।
ਆ ਟ੍ਰੇਨ ਆਪਣੇ ਸਾਹਮਣੇ ਖੜੀ ਆ, ਤੁਸੀਂ ਦੇਖ ਸਕਦੇ ਹੋ। ਤੇ ਦਿਨ ਚੜ੍ਹ ਗਿਆ ਸੀ, 7:20 ਹੋ ਗਏ ਸੀ ਤੇ ਸੂਰਜ ਨਿਕਲਿਆ ਹੋਇਆ।
ਹਾਂ।
ਤੇ ਆਹ ਦੇਖੋ ਤੁਸੀਂ ਟ੍ਰੇਨ ਦਾ ਵਿਊ। ਆਪਾਂ ਅੰਮ੍ਰਿਤਸਰ ਸਾਹਿਬ ਬਾਈ ਟ੍ਰੇਨ ਜਾਣ ਲੱਗੇ ਹੋਏ ਹਾਂ। ਹਾਂਜੀ, ਆਪਾਂ ਜਾਖਲ ਤੋਂ ਟ੍ਰੇਨ 'ਚ ਬਹਿ ਕੇ ਲੁਧਿਆਣੇ ਪਹੁੰਚ ਗਏ ਹਾਂ।
ਹਾਂ।
ਤੇ ਜਾਖਲ ਤੋਂ ਟੋਟਲ ਡਿਫਰੈਂਸ 264 ਕਿਲੋਮੀਟਰ ਸੀ। ਤੁਸੀਂ ਬਾਈ ਬੱਸ 'ਤੇ ਵੀ ਜਾ ਸਕਦੇ ਹੋ, ਬਾਈ ਟ੍ਰੇਨ ਜਾ ਸਕਦੇ ਹੋ, ਬਾਕੀ ਤੁਹਾਡੀ ਆਪਣੀ ਚੋਇਸ ਆ। 6 ਘੰਟਿਆਂ ਦਾ ਸਫ਼ਰ ਆ ਬਾਈ ਟ੍ਰੇਨ। ਬੱਸ 'ਚ ਮੈਨੂੰ ਪਤਾ ਨਹੀਂ, ਸ਼ਾਇਦ 1-2 ਘੰਟਾ ਪਹਿਲਾਂ ਹੀ ਵਗ ਜਾਓ ਜਾਂ 1-2 ਘੰਟੇ ਲੇਟ ਵੀ ਹੋ ਸਕਦੇ ਹੋ।
ਹਾਂ, 7:50 ਹੋ ਗਏ।
ਅਤੇ ਆਪਾਂ ਲੁਧਿਆਣੇ ਤੋਂ ਚੱਲ ਪਏ ਹਾਂ।
ਕਿੰਨਾ ਹੋ ਗਿਆ?
ਟ੍ਰੇਨ ਤਕਰੀਬਨ ਲੁਧਿਆਣੇ 20-25 ਮਿੰਟ ਰੁਕਦੀ ਆ, ਜਾਖਲ 5 ਕੁ ਮਿੰਟ ਰੁਕਦੀ ਆ, ਬਾਕੀ ਸਟੇਸ਼ਨ 'ਤੇ 1-2 ਮਿੰਟ। ਇਹ ਲੁਧਿਆਣੇ ਤੋਂ ਚੱਲ ਕੇ ਹੁਣ ਜਲੰਧਰ ਹੀ ਰੁਕੂ। ਜਲੰਧਰ, ਫਗਵਾੜੇ, ਬਿਆਸ ਰੁਕਦੀ ਹੋਈ ਸਿੱਧੀ ਅੰਮ੍ਰਿਤਸਰ ਸਾਹਿਬ ਹੀ ਜਾਊ ਟ੍ਰੇਨ। ਅਤੇ ਬਾਕੀ ਸਾਨੂੰ ਐਂ ਸੀ ਵੀ ਟ੍ਰੇਨ ਲੇਟ ਕਰ ਦਊ, ਜਿੱਦਾਂ 15-20 ਮਿੰਟ ਲੇਟ ਹੁੰਦੀ ਆ ਨਾ, ਰਸਤੇ 'ਚ ਲੇਟ ਹੋ ਜਾਂਦੀ ਆ ਕ੍ਰੋਸਿੰਗ ਕਰਕੇ, ਤਾਂ ਪਰ ਉਹ ਟਾਈਮ ਟ੍ਰੇਨ ਨੇ ਕਵਰ ਕਰ ਦਿੱਤਾ ਸੀ। ਇੱਕ ਆਪਾਂ ਫੋਨ ਲੈਣਾ ਅੰਮ੍ਰਿਤਸਰ ਸਾਹਿਬ ਤੋਂ, ਇੱਕ ਫੋਨ ਇੱਕ ਸ਼ੋਪ 'ਤੇ ਅਸੀਂ ਵਿਜ਼ਿਟ ਕੀਤਾ ਸੀ ਅਤੇ ਉੱਥੇ ਮੈਂ ਇੰਸਟਾਗ੍ਰਾਮ 'ਤੇ ਵੀਡੀਓ ਦੇਖੀ ਸੀ ਅਤੇ ਉਹਨਾਂ ਦੇ ਰੇਟ ਬਹੁਤ ਵਧੀਆ ਸੀ। ਅਤੇ ਆਪਾਂ ਇੱਕ ਫੋਨ ਦੀ ਵੀਡੀਓ ਵੀ ਵਿੱਚ ਐਡ ਕਰ ਦਾਂਗੇ। ਆਪਾਂ 14 ਪ੍ਰੋ ਫੋਨ ਲਿਆ 47,000 ਰੁਪਈਏ ਦਾ, 256 GB। ਪਰ ਫੋਨ 'ਤੇ ਥੋੜ੍ਹਾ ਜਿਹਾ ਕੈਮਰੇ ਤੋਂ ਜਿਹੜਾ ਲੈਂਸ ਆ ਉਹ ਕਰੈਕ ਸੀ, ਪਰ ਵੀਡੀਓ 'ਚ ਕੋਈ ਉਹਦਾ ਪਤਾ ਨਹੀਂ ਲੱਗਦਾ ਹੈਗਾ। ਬਾਕੀ ਤੁਹਾਨੂੰ ਫੋਨ ਵੀ ਦਿਖਾ ਦਾਂਗੇ। ਟ੍ਰੇਨ 'ਚ ਆਪਾਂ ਸਫ਼ਰ ਕਰ ਰਹੇ ਹਾਂ। ਆਹ ਦੇਖੋ ਮੈਂ ਆ, ਆਹ ਮੇਰਾ ਦੋਸਤ ਜਿੰਦਰ ਸਾਹਮਣੇ ਸੀਟ 'ਤੇ ਬੈਠਿਆ ਹੋਇਆ। ਟ੍ਰੇਨ ਰੁਕੀ ਹੋਈ ਆ। ਸੋਚ ਰਹੇ ਹਾਂ ਵੀ ਅੰਮ੍ਰਿਤਸਰ ਸਾਹਿਬ ਕਿੰਨੇ ਟਾਈਮ 'ਚ ਪਹੁੰਚਾਂਗੇ, ਕਦੋਂ ਪਹੁੰਚਾਂਗੇ।
ਲੋ ਜੀ, ਆਪਾਂ ਪਹੁੰਚ ਗਏ ਹਾਂ ਅੰਮ੍ਰਿਤਸਰ ਸਾਹਿਬ। ਸਟੇਸ਼ਨ ਤੋਂ ਬਾਹਰ ਜਾਣ ਲੱਗੇ ਹੋਏ ਹਨ, ਟ੍ਰੇਨ ਰੁਕ ਰਹੀ ਆ, ਯਾਤਰੀ ਉਤਰ ਰਹੇ ਨੇ ਸਾਰੇ। ਲੋ ਜੀ, ਅੰਮ੍ਰਿਤਸਰ ਸਾਹਿਬ ਤੋਂ ਜਿਹੜੇ ਯਾਤਰੀ ਉਤਰੇ ਸੀ ਸਾਰੇ ਸਟੇਸ਼ਨ ਤੋਂ ਬਾਹਰ ਜਾ ਰਹੇ ਆ। ਉਹ ਸਾਹਮਣੇ ਪੁਲ ਆ, ਪੁਲ ਚੜ੍ਹ ਕੇ ਕੋਈ ਜਿਹਨੇ ਲੈਫਟ ਹੈਂਡ ਜਾਣਾ ਸੀ ਲੈਫਟ ਹੈਂਡ ਚਲੇ ਜਾਣਗੇ, ਜਿਹਨੇ ਦਰਬਾਰ ਸਾਹਿਬ ਜਾਣਾ ਸੀ ਤਾਂ ਆਹ ਪੁਲ ਤੁਸੀਂ ਦੇਖ ਸਕਦੇ ਹੋ, ਆਹ ਪੁਲ ਤੋਂ ਕ੍ਰੋਸ ਕਰਕੇ ਜਾ ਰਹੀ ਹੈ ਸੰਗਤ। ਬਾਕੀ ਅਸੀਂ ਦੂਜੇ ਪਾਸੇ ਨੂੰ ਆ ਗਏ ਸੀ, ਗੋਲਡਨ ਟੈਂਪਲ ਆ ਜਿਹੜੀ ਸਾਈਡ, ਉਹ ਸਾਈਡ ਆ ਗਏ ਸੀ। ਪਹਿਲਾਂ ਅਸੀਂ ਫੋਨ ਲੈਣਾ ਸੀ ਤੇ ਇਸ ਕਰਕੇ ਅਸੀਂ ਹੁਣ ਦੂਜੀ ਸਾਈਡ ਆਏ ਹਾਂ ਰੇਲਵੇ ਸਟੇਸ਼ਨ ਦੇ।
YouTube ਤੇ ਪਾਉਂਗਾ ਮੈਂ ਵੀਡੀਓ, ਤਾਂ ਹੀ ਬਣਾਈ ਲਿੰਕ ਭੇਜ ਦਿੰਦਾ ਤੈਨੂੰ।
ਫੋਨ ਲੈਣ ਕਰਕੇ ਅਸੀਂ ਦੂਜੀ ਸਾਈਡ ਆ ਗਏ ਤੇ ਸਟੇਸ਼ਨ ਤੋਂ ਬਾਹਰ ਆ ਗਏ ਹਾਂ। ਤੁਸੀਂ ਦੇਖ ਸਕਦੇ ਹੋ ਵਿਊ। ਆਟੋ ਰਿਕਸ਼ਾ ਰੁਕੇ ਹੋਏ ਆ, ਪਰ ਅਸੀਂ ਜ਼ਿਆਦਾ ਦੂਰ ਨਹੀਂ ਜਾਣਾ, ਕੋਲ ਹੀ ਜਾਣਾ ਸੀ, ਨਹੀਂ ਤਾਂ ਅਸੀਂ ਆਟੋ ਕਰ ਲੈਂਦੇ। ਤੇ ਸਭ ਤੋਂ ਪਹਿਲਾਂ ਅਸੀਂ ਚਾਹ ਪੀ,
ਅੰਮ੍ਰਿਤਸਰ 'ਚ ਜਾ ਕੇ ਬਈ ਚਾਹ ਪੀ ਜਾਂਦੇ ਆ ਜਾਣ ਸਾਰ।
ਇੱਕ ਬੇਬੇ ਨੇ ਚਾਹ ਬਣਾਈ ਸੀ। ਤੇ ਪਿੰਡ ਵਾਲਿਆਂ ਦੀ ਤੁਹਾਨੂੰ ਪਤਾ ਹੀ ਆ ਆਦਤ ਹੁੰਦੀ ਆ ਸਾਰਿਆਂ ਤੋਂ ਪਹਿਲਾਂ ਚਾਹ ਪੀਣ ਦੀ।
ਇੱਧਰ ਜਿੰਦਰ ਗੱਡੀ ਲੈਣ ਲੱਗਿਆ ਹੋਇਆ।
ਤੇ ਅਸੀਂ ਚਾਹ ਪੀਣ 1 ਕਿਲੋਮੀਟਰ ਤੁਰ ਕੇ ਗਏ ਵੀ ਚੱਲ ਚਾਹ ਵਾਲੇ ਠੇਲਾ ਕੋਈ, ਚਾਹ ਰੇਲਵੇ ਸਟੇਸ਼ਨ ਤੋਂ ਬਾਹਰ ਵਧੀਆ ਮਿਲਦੀ ਹੈ ਜਿੱਥੇ ਤੱਕ ਮੈਨੂੰ ਲੱਗਦਾ ਆ। ਚਾਹ ਪੀ ਤੇ ਫਿਰ ਆਪਾਂ ਨੇ ਇਹ ਆਈਫੋਨ ਲਿਆ 14 ਪ੍ਰੋ, ਤੁਸੀਂ ਦੇਖ ਸਕਦੇ ਹੋ ਇਹਦੀ ਵੀਡੀਓ। 14 ਪ੍ਰੋ ਆਪਾਂ 47,000 ਰੁਪਏ ਦਾ ਲਿਆ ਸੀ। ਲੋ ਜੀ, ਆਪਾਂ ਬਹਿ ਗਏ ਹਾਂ ਰਕਸ਼ੇ 'ਚ, ਆਪਾਂ ਈ ਰਿਕਸ਼ਾ ਕਰਵਾ ਲਿਆ, ਗੋਲਡਨ ਟੈਂਪਲ ਦੀ ਤਰਫ ਜਾ ਰਹੇ ਹਾਂ ਆਪਾਂ, ਦਰਬਾਰ ਸਾਹਿਬ ਦੀ ਤਰਫ, ਮੈਂ ਤੇ ਮੇਰਾ ਦੋਸਤ ਜਿੰਦਰ। ਲੋ ਜੀ, ਆਪਾਂ ਗੋਲਡਨ ਟੈਂਪਲ ਦੇ ਬਾਹਰ ਪਹੁੰਚ ਗਏ ਹਾਂ। ਥੋੜ੍ਹੀ ਦੂਰ ਹੀ ਇੱਥੇ ਗੋਲਡਨ ਟੈਂਪਲ ਆ, ਅੱਗੇ ਈ ਰਿਕਸ਼ਾ ਨਹੀਂ ਜਾਂਦੇ ਹੈਗੇ। ਬਾਕੀ ਤੁਸੀਂ ਦੇਖ ਸਕਦੇ ਹੋ ਵਿਊ, ਆਪਾਂ ਅੰਮ੍ਰਿਤਸਰ ਸਾਹਿਬ ਪਹੁੰਚੇ ਹੋਏ ਹਾਂ ਤੇ ਸੰਗਤਾਂ ਉੱਧਰ ਹੀ ਜਾ ਰਹੀਆਂ ਨੇ, ਜਿਹੜੇ ਸ਼ਰਧਾਲੂ ਨੇ ਆਪਣੇ ਦਰਬਾਰ ਸਾਹਿਬ ਦੀ ਤਰਫ ਹੀ ਜਾ ਰਹੇ ਨੇ ਸਾਰੇ ਤਕਰੀਬਨ। ਆ ਬਾਹਰ ਹੋਟਲ ਬਣੇ ਹੋਏ ਆ, ਜਿਹਨੇ ਕਿਸੇ ਨੇ ਹੋਟਲ 'ਚ ਵਿਜ਼ਿਟ ਕਰਨਾ ਹੁੰਦਾ। ਸਾਹਮਣੇ ਉਹ ਚੌਂਕ ਆ ਗਿਆ, ਤੁਹਾਨੂੰ ਤੁਸੀਂ ਦੇਖਿਆ ਹੋਣਾ। ਸਾਹਮਣੇ ਉਹ ਚੌਂਕ ਤੋਂ ਥੋੜ੍ਹੀ ਦੂਰ ਹੀ ਦਰਬਾਰ ਸਾਹਿਬ ਆ। ਤੇ ਮੈਂ ਤੇ ਮੇਰਾ ਦੋਸਤ ਜਿੰਦਰ ਤੁਰੇ ਜਾ ਰਹੇ ਹਾਂ। ਮੈਂ ਜੁੱਤੀ ਪਾਈ ਹੋਈ ਹੈ, ਜੁੱਤੀ ਮੈਂ ਕਦੇ ਪਾਤੀ ਨਹੀਂ ਹੈਗੀ ਤੇ ਤੁਰਨ 'ਚ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਸੀ। ਅਸੀਂ ਜਾ ਰਹੇ ਹਾਂ ਤੇ ਬੱਦਲਵਾਈ ਹੋਈ ਹੋਈ ਆ ਤੇ ਜਦੋਂ ਤਕਰੀਬਨ 4 ਕੁ ਵਜੇ ਮੀਂਹ ਪੈਣ ਲੱਗ ਗਿਆ ਸੀ। ਬੱਦਲਵਾਈ ਅਤੇ ਹਲਕੀ ਹਲਕੀ ਧੁੱਪ ਨਿਕਲੀ ਹੋਈ, ਸਾਨੂੰ ਐਂ ਸੀ ਵੀ ਨਹੀਂ ਚੱਲ ਉਹ ਹੁੰਦਾ। ਲਓ ਜੀ, ਆਪਾਂ ਦਰਬਾਰ ਸਾਹਿਬ ਦੇ ਬਿਲਕੁਲ ਨਜ਼ਦੀਕ ਪਹੁੰਚ ਗਏ ਹਾਂ। ਤੁਸੀਂ ਦੇਖ ਸਕਦੇ ਹੋ ਸੰਗਤ ਆ, ਕੁਛ ਸ਼ਰਧਾਲੂ ਜਾ ਰਿਹਾ, ਕੁਛ ਆ ਰਿਹਾ, ਸਾਰੀ ਤਕਰੀਬਨ ਦਰਬਾਰ ਸਾਹਿਬ ਦੀ ਔਰ ਸਾਰੀ ਦਰਬਾਰ ਸਾਹਿਬ ਦੀ ਤਰਫ ਜਾਣ ਵਾਲੀ ਸੰਗਤਾਂ ਨੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜੀ ਉਹ ਇਮਾਰਤ ਚਮਕ ਰਹੀ ਉਹ ਦਰਬਾਰ ਸਾਹਿਬ ਦੀ ਆ।
ਲੋ ਵਾਹਿਗੁਰੂ ਜੀ, ਆਪਾਂ ਪਹੁੰਚ ਗਏ ਦਰਬਾਰ ਸਾਹਿਬ ਦੇ ਬਾਹਰ ਹੀ ਪਹੁੰਚ ਗਏ, ਨਜ਼ਦੀਕ ਪਹੁੰਚੇ ਹੋਏ ਹਾਂ। ਸੰਗਤ ਆ ਜਾ ਰਹੀ ਆ, ਤੁਹਾਨੂੰ ਪਤਾ ਹੀ ਆ। ਬਾਕੀ ਜਿੰਨੀ ਕੁ ਆਪਾਂ ਨੂੰ ਠੀਕ ਲੱਗੀ ਆਪਾਂ ਵੀਡੀਓ ਸ਼ੂਟ ਕੀਤੀ। ਵੈਸੇ ਕੀ ਆਪਦਾ ਆਪਦਾ ਹਰ ਕਿਸੇ ਦਾ ਸੁਝਾਅ ਜਾਂ ਸੁਜੈਸ਼ਨ ਜਾਂ ਆਪਦੀ ਆਪਦੀ ਥਿੰਕਿੰਗ ਹੁੰਦੀ ਹੈ ਨਾ, ਕਿੰਨੀ ਕੁ ਵਧੀਆ ਲੱਗਦੀ ਆ। ਆਪਾਂ ਉਹ ਦਰਬਾਰ ਸਾਹਿਬ 'ਚ ਜਿੱਥੇ ਆਪਾਂ ਮੱਥਾ ਟੇਕਦੇ ਹਾਂ ਤਾਂ ਲਾਈਨ 'ਚ ਵੀ ਵੀਡੀਓ ਬਣਾਤੀ ਹੋਈ ਆ, ਪਰ ਅੰਦਰ ਆਪਾਂ ਜਾ ਕੇ ਕਿਉਂਕਿ ਨਹੀਂ ਬਣਾਉਣੀ ਚਾਹੀਦੀ ਆਪਾਂ ਨੂੰ, ਦਰਬਾਰ ਸਾਹਿਬ ਦੀ ਜਿਹੜੀ ਕਮੇਟੀ ਆ ਉਹ ਅਲਾਉ ਨਹੀਂ ਕਰਦੀ ਹੈਗੀ ਵੀਡੀਓ ਬਣਾਉਣ ਲਈ। ਬਾਕੀ ਚਲੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਦਰਬਾਰ ਸਾਹਿਬ ਦੇ ਬਾਹਰ ਪਹੁੰਚ ਗਏ ਆਪਾਂ ਬਿਲਕੁਲ। ਨੀਚੇ ਆਪਾਂ ਦਰਬਾਰ ਸਾਹਿਬ ਦੇ ਜੇ ਇੱਥੋਂ ਪੌੜੀਆਂ ਉਤਰਦੇ ਹਾਂ, ਇੱਕ ਮਿਊਜ਼ੀਅਮ ਵੀ ਆ, ਜੇ ਤੁਸੀਂ ਮਿਊਜ਼ੀਅਮ ਦੇਖਣਾ ਹੋਵੇ, ਪਰ ਆਪਣੇ ਕੋਲ ਇੰਨਾ ਟਾਈਮ ਨਹੀਂ ਸੀ। ਆਪਾਂ ਇੱਕ ਦਿਨ ਵਾਸਤੇ ਆਏ ਸੀ ਅਤੇ ਸਾਡੀ ਸ਼ਾਮ ਨੂੰ 6:18 ਮਿੰਟਾਂ ਦੀ ਟ੍ਰੇਨ ਸੀ, ਅਸੀਂ 11 ਮਿੰਟਾਂ 'ਤੇ ਤਕਰੀਬਨ ਪਹੁੰਚ ਗਏ ਸੀ। ਆਹ ਤੁਸੀਂ ਦੇਖ ਰਹੇ ਹੋ ਜੀ ਦਰਬਾਰ ਸਾਹਿਬ ਦੇ ਬਾਹਰਲੀ ਸਾਈਡ ਦਾ ਵਿਊ। ਅਤੇ ਇੱਥੋਂ ਪਹਿਲਾਂ ਆਪਾਂ ਜੋੜੇ ਜੁੱਤੇ ਆਪਣੇ ਜਮ੍ਹਾਂ, ਲਓ ਜੀ ਆਪਾਂ ਜੋੜੇ ਜੁੱਤੇ ਜਮ੍ਹਾਂ ਕਰਵਾਵਾਂਗੇ। ਜੋੜੇ ਜੁੱਤੇ ਜਮ੍ਹਾਂ ਕਰਵਾਉਣ ਤੋਂ ਬਾਅਦ ਬਾਬਾ ਜੀ ਤੋਂ ਲੈ ਕੇ ਟੋਕਨ, ਫਿਰ ਜਾਂਦੇ ਹਾਂ ਆਪਾਂ ਦਰਬਾਰ ਸਾਹਿਬ ਦੇ ਅੰਦਰ, ਡਿਊਟੀ ਤੋਂ ਪ੍ਰਵੇਸ਼ ਕਰਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਗੋਲਡਨ ਟੈਂਪਲ, ਗੁਰੂ ਰਾਮਦਾਸ ਜੀ ਦੀ ਨਗਰੀ। ਸ਼ਰਧਾਲੂ ਬੈਠੇ ਹੋਏ ਆ ਜਿਹੜੇ ਮੱਥਾ ਟੇਕ ਕੇ ਆਏ ਆ, ਕੁਝ ਮੱਥਾ ਟੇਕਣ ਜਾਣਾ, ਥੋੜ੍ਹਾ ਰੈਸਟ ਕਰ ਰਹੇ ਆ ਜੋੜੇ ਘਰ ਦੇ ਬਾਹਰ। ਲੋ ਜੀ, ਆਪਾਂ ਨੇ ਕਰਵਾਤੇ ਜੋੜੇ ਜਮ੍ਹਾਂ ਅਤੇ ਆਪਾਂ ਹੁਣ ਚੱਲਦੇ ਹਾਂ ਦਰਬਾਰ ਸਾਹਿਬ ਦੀ ਤਰਫ। ਅਤੇ ਆਪਾਂ ਉੱਥੇ ਬੈਗ ਚੈੱਕ ਕਰਵਾਵਾਂਗੇ, ਕਿਉਂਕਿ ਬੈਗ ਹੁਣ ਚੈੱਕ ਕਰਵਾਉਣਾ ਜ਼ਰੂਰੀ ਆ, ਕੋਈ ਨਸ਼ੀਲਾ ਪਦਾਰਥ ਅੰਦਰ ਲੈ ਕੇ ਨਾ ਜਾਵੇ ਜਾਂ ਕੋਈ ਹੋਰ ਜਾਂ ਕੋਈ ਅਸ਼ੁੱਧ ਵਸਤੂ ਕੋਈ ਅੰਦਰ ਲੈ ਕੇ ਨਾ ਜਾਵੇ, ਇਸ ਕਰਕੇ ਬੈਗ ਚੈੱਕ ਕਰਵਾਉਣਾ ਵੀ ਜ਼ਰੂਰੀ ਆ। ਚਲੋ ਜੀ, ਆਪਾਂ ਜਾ ਰਹੇ ਹਾਂ। ਲੋ ਜੀ, ਆਪਾਂ ਦਰਬਾਰ ਸਾਹਿਬ ਦੇ ਬਿਲਕੁਲ ਬਾਹਰ ਹੀ ਪਹੁੰਚ ਗਏ ਹਾਂ। ਲੋ ਵਾਹਿਗੁਰੂ ਜੀ, ਕਰੋ ਦਰਬਾਰ ਸਾਹਿਬ ਦੇ ਦਰਸ਼ਨ। ਸੰਗਤ ਨਤਮਸਤਕ ਹੋ ਰਹੀ ਆ। ਦੇਖੋ ਸਾਹਮਣੇ ਦਰਬਾਰ ਸਾਹਿਬ ਪਹੁੰਚ ਗਏ ਆਪਾਂ। ਕੀਰਤਨ ਦੀ ਆਵਾਜ਼ ਆਪਾਂ ਨੂੰ ਸੁਣਾਈ ਦਊਗੀ, ਇਸ ਕਰਕੇ ਹੁਣ ਮੈਂ ਅੱਗੇ ਬੋਲਦਾ ਨਹੀਂ ਹੈਗਾ। ਅਤੇ ਤੁਹਾਡਾ ਬਲੌਗ ਦੇਖਣ ਲਈ ਆਪਣਾ ਧੰਨਵਾਦ। ਵਾਹਿਗੁਰੂ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਤੇ ਕਰੋ ਤੁਸੀਂ ਦਰਬਾਰ ਸਾਹਿਬ ਦੇ ਦਰਸ਼ਨ। ਅਤੇ ਉਸ ਤੋਂ ਬਾਅਦ ਆਪਾਂ ਲਾਸਟ 'ਚ ਜਿਹੜੇ ਗੁਰੂ ਘਰ ਜਾਵਾਂਗੇ, ਉਹ ਬਾਬਾ ਅਟੱਲ ਸਾਹਿਬ ਜੀ ਦਾ ਗੁਰੂ ਘਰ ਆ। ਮੰਨਿਆ ਜਾਂਦਾ ਕਿ ਆਪਾਂ ਦਰਬਾਰ ਸਾਹਿਬ ਜਦੋਂ ਮੱਥਾ ਟੇਕਦੇ ਹਾਂ ਤਾਂ ਬਾਬਾ ਅਟੱਲ ਸਾਹਿਬ ਜੀ 'ਤੇ ਜਦੋਂ ਜਾਂਦੇ ਹਾਂ ਤਾਂ ਫੇਰ ਹੀ ਆਪਣਾ ਜਿਹੜਾ ਮੱਥਾ ਟੇਕਿਆ ਹੋਇਆ ਉਹ ਤਾਂ ਹੀ ਸੰਪੂਰਨ ਹੁੰਦਾ, ਤਾਂ ਹੀ ਲੱਗਦਾ। ਇਸ ਕਰਕੇ ਫਿਰ ਆਪਾਂ ਤੁਹਾਨੂੰ ਲਾਸਟ 'ਚ ਬਾਬਾ ਅਟੱਲ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਦੁਬਾਰਾ ਗੁਰੂ ਘਰ ਸਾਹਿਬ ਦੇਖ ਰਹੇ ਹੋ, ਇਹ ਬਾਬਾ ਅਟੱਲ ਸਾਹਿਬ ਜੀ ਦਾ, ਤੁਸੀਂ ਦਰਸ਼ਨ ਕਰ ਲਓ। ਤੇ ਕਹਿੰਦੇ ਵੀ ਇੱਥੇ ਮੱਥਾ ਟੇਕ ਕੇ ਆਪਣਾ ਮੱਥਾ ਟੇਕਿਆ ਹੋਇਆ ਗੋਲਡਨ ਟੈਂਪਲ ਜਿਹੜਾ ਉਹ ਸੰਪੂਰਨ ਹੋ ਜਾਂਦਾ।